ਨਰਮ ਨਰਮ ਤੇ ਕੱਟੋ ਜੋ ਵਧੀਆ, ਨਹੀਂ ਤਾਂ ਬਾਅਦ ਵਿੱਚ ਪੀਸ ਜਿਹੜੇ ਆ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੱਗੇ ਹਾਂ ਬਣਾਉਣ ਬੇਸਣ ਤੇ ਦੇਸੀ ਘੇ। ਸਮਾਨ ਸਾਡੇ ਕੋਲ ਸਾਰਾ ਰੈਡੀ ਆ। ਇੱਕ ਵਾਰੀ ਪਹਿਲਾਂ ਤੁਹਾਨੂੰ ਸਮਾਨ ਦਿਖਾ ਦਿੰਦਾ। ਮੰਮੀ ਜੀ ਮੇਰੇ ਬਣਾਉਗੇ ਬੇਸਣ। ਤੇ ਬੇਸਣ ਪਹਿਲਾਂ ਤੁਹਾਨੂੰ ਸਮਾਨ ਦਿਖਾ ਦਈਏ ਕੀ ਕੀ ਸਮਾਨ ਹੈ। ਤੇ ਸਾਡੇ ਕੋਲ ਦੇਸੀ ਘੇ ਆ ਤੇ ਲੈ ਲਿਆ, ਬਾਕੀ ਥੋੜ੍ਹਾ ਆਪਾਂ ਦੇਸੀ ਘੇ ਹੋਰ ਪਾਉਣਾ। ਤੇ ਬਾਕੀ ਆ ਸਾਡੇ ਕੋਲ ਬੇਸਣ ਆ। ਤੇ ਨਾਲੋਂ ਨਾਲ ਬਣੂਗਾ ਤੇ ਨਾਲੋਂ ਨਾਲ ਆਪਾਂ ਗੱਲਾਂ ਕਰਦੇ ਹਾਂ ਕਿੱਦਾਂ ਬਣਾਉਣਾ ਹੈ। ਘੇ ਪੈ ਚੁੱਕਾ ਹੈ ਤੇ ਗੈਸ ਸਾਡਾ ਔਨ ਹੈ। ਤੇ ਹੁਣ ਪਹਿਲਾਂ ਇਹਨੂੰ ਜਰਾ ਕੁ, ਜਦੋਂ ਤੱਕ ਇਹ ਪੂਰਾ ਮੈਲਟ ਨਹੀਂ ਹੁੰਦਾ। ਕਿਲੋ ਸਾਡੀ ਕਰਿਆਟੀ ਆ ਤੇ ਕਿਲੋ ਹੀ ਸਾਡਾ ਘੇ ਆ ਤੇ ਕਿਲੋ ਹੀ ਆਪਾਂ ਪਾਣੀ ਖੰਡ। ਖੰਡ ਤੁਸੀਂ ਘੱਟ ਵੀ ਪਾ ਸਕਦੇ ਆ। ਬਾਕੀ ਜੇ ਆਪਾਂ ਸ਼ਾਪਾਂ ਤੋਂ ਆਪਾਂ ਬੇਸਣ ਲੈਂਦੇ, ਉੱਥੇ ਵਿੱਚ ਤਾਂ ਘੇ ਤਾਂ ਘੱਟ ਪਾਉਂਦੇ ਆ ਉਹ, ਲੇਕਿਨ ਖੰਡ ਜ਼ਿਆਦਾ ਪਾ ਦਿੰਦੇ ਆ। ਘੇ ਉਹਨੀ ਬਣਾਉਣਾ ਵੀ ਡਾਲਡੇ ਵਗੈਰਾ 'ਚ ਆ, ਠੀਕ ਹੈ। ਤੇ ਘਰੇ ਜੇ ਤੁਸੀਂ ਬਣਾ ਰਹੇ ਆ, ਜਿੰਨਾ ਤੁਹਾਡਾ ਬੇਸਣ ਹੈ ਉਨਾ ਹੀ ਤੁਸੀਂ ਘੇ ਲੈ ਲਓ, ਉਨੀ ਤੁਸੀਂ ਖੰਡ ਦਾ ਜਿਹੜੀ ਇਹ ਚਾਸਣੀ ਆ ਬਣਾਉਣੀ, ਉਹ ਆਪਾਂ ਗਾਂਹ ਦੇਖੋ। ਦੇਖੋ, ਹੁਣ ਇਹਦਾ ਕਲਰ ਥੋੜ੍ਹਾ ਜਿਹਾ ਹੋਇਆ ਬਰਾਊਨ। ਆਪਾਂ ਐਵੇਂ ਇੱਕ ਅੱਧਾ ਮਿੰਟ ਇਹਨੂੰ ਹੋਰ ਰੱਖਣਾ ਹੈ। ਸਾਡਾ ਬੇਸਣ ਭੁੱਜ ਕੇ ਰੈਡੀ ਆ। ਹੁਣ ਆਪਾਂ ਇਹਨੂੰ ਕੜਾਹੀ ਨੂੰ ਲਾਹੂੰਗੇ ਤੇ ਉਸ ਤੋਂ ਬਾਅਦ ਆਪਾਂ ਤਿਆਰ ਕਰਨਾ ਹੈ ਚਾਸਣੀ। ਹੁਣ ਆਪਾਂ ਕੜਾਹੀ ਕਰ ਲਈ ਆਪਣੀ ਵਿਹਲੀ, ਕਿਉਂਕਿ ਕੜਾਹੀ ਸਾਨੂੰ ਚਾਹੀਦੀ ਹੈ ਹੁਣ ਚਾਸਣੀ ਲਈ। ਸਾਡੀ ਚਾਸਣੀ ਬਣ ਰਹੀ ਹੈ, ਲੇਕਿਨ ਹਜੇ ਇਹਨੂੰ ਟਾਈਮ ਲੱਗਣਾ।
ਉਹ ਉਦੋਂ ਗੁਰਮੀਤ ਉਹਨਾਂ ਦੇ ਦੇਖਦਾ ਮੈਂ, ਉੱਥੇ ਵੀ ਬਣਾਉਣੇ ਸੀ ਚੌਲ।
ਇੰਨਾ ਕੁ ਮੰਗਵਾਨੇ।
ਲਓ ਜੀ, ਚਾਸ਼ਣੀ ਵੀ ਤਿਆਰ ਆ, ਬੇਸਣ ਵੀ ਤਿਆਰ ਆ। ਹੁਣ ਇਹਨੂੰ ਕਰਨਾ ਆਪਾਂ। ਲਓ ਜੀ, ਬੇਸਣ ਤਿਆਰ ਆ। ਹੁਣ ਇਹਨੂੰ ਪਾਉਣਾ ਥਾਲਾਂ 'ਚ। ਥਾਲਾਂ ਨੂੰ ਵੀ ਲਾ ਤਾ ਤੇਲ।
ਪਾ ਦੇ, ਪਾ ਦੇ, ਪਾ ਦੇ। ਉੱਚੀ ਚੱਕ ਲੈ, ਫਿਰ ਕੜਾਹੀ ਲਿਬੜੇ ਨਾ।
ਦੂਜੇ ਪਾਸੇ ਪਾ ਦੇ। ਬਸ ਕਰ।
ਤਿਆਰ ਆ। ਇਹਨੂੰ ਹਲਕਾ ਜਿਹਾ ਸੁੱਕਣ ਦੇਣਾ ਹੁਣ, ਨਹੀਂ, ਠੰਡਾ ਹੋਣ ਦੇਣਾ, ਫੇਰ ਇਹਨੂੰ ਪੀਸ ਕੱਟਦੇ ਹਾਂ। ਲਓ ਜੀ, ਬੇਸਣ ਸਾਡਾ ਹੋ ਗਿਆ ਰੈਡੀ। ਹੁਣ ਆਪਾਂ ਇਹਨੂੰ ਕੱਟਣੀਆਂ ਚ ਟੁਕੜੀਆਂ। ਨਰਮ ਨਰਮ ਤੇ ਕੱਟੋ ਜੋ ਵਧੀਆ, ਨਹੀਂ ਤਾਂ ਬਾਅਦ ਵਿੱਚ ਪੀਸ ਜਿਹੜੇ ਆ ਉਹ ਹੋ ਜਾਂਦੇ ਖਰਾਬ।